ਖਾਲਸਾ ਪੰਥ ਦੀ ਸ਼ਾਨ ਸਰਦਾਰ jassa singh Ramgarhiya. ਨਾਟਕ ਦ੍ਰਿਸ਼ ਨੌਵਾਂ। ਲੜਾਈ ਤੋਂ ਪਰਤ ਰਹੇ ਕੁਝ ਸਿੰਘ ਸਿਪਾਹੀ ਕਿਸੇ ਆਮ ਸਥਾਨ ਤੇ ਖੜ੍ਹੇ ਲੜਾਈ ਬਾਰੇ ਗੱਲਾਂ ਕਰ ਰਹੇ ਹਨ। ਸਿਪਾਹੀ ਪਹਿਲਾ: ਤਰਨ ਤਾਰਨ ਦੇ ਇਸ ਸ਼ਹੀਦੀ ਜਥੇ ਨੇ ਦੇਖੋ ਅਜਿਹੀ ਸ਼ੁਰੂਆਤ ਕੀਤੀ ਕਿ ਸਿੱਖਾਂ ਨੇ ਲਾਹੌਰ ਵੀ ਜਿੱਤ ਲਿਆ ਤੇ ਆਪਣੇ ਨਾਮ ਦਾ ਸਿੱਕਾ ਵੀ ਚਲਾ ਲਿਆ। ਸਿਪਾਹੀ ਦੂਜਾ: ਹਾਂ ਸਿੰਘ ਜੀ, ਪਰ ਇਹਨਾਂ ਪ੍ਰਾਪਤੀਆਂ ਲਈ ਸ਼ਹੀਦੀਆਂ ਵੀ ਤਾਂ ਬੜੇ ਸਿੰਘਾਂ ਨੇ ਪਾਈਆਂ ਨੇ। ਤੁਸੀਂ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਹੀ ਲੈ ਲਵੋ। ਇਹ ਸ਼ਹੀਦੀ ਸਿੱਖ ਕੌਮ ਨੂੰ ਤਾਂ ਕੀ, ਇਹਨਾਂ ਜਰਵਾਣਿਆਂ ਨੂੰ ਵੀ ਨਹੀਂ ਭੁੱਲਣੀ। ਸਿਪਾਹੀ ਤੀਜਾ: ਹਾਂ, ਦੁਰਾਨੀ ਫੌਜ ਦੇ ਕਮਾਂਡਰ ਜਸਪਾਲ ਖਾਨ ਨੇ ਬਾਬਾ ਦੀਪ ਸਿੰਘ ਨੂੰ ਲੜਾਈ ਲਈ ਕੀ ਵੰਗਾਰਿਆ ਕਿ ਉਸਨੇ ਤਾਂ ਆਪਣੇ ਲਈ ਕਾਲ ਸਹੇੜ ਲਿਆ। ਬਾਬਾ ਜੀ ਨੂੰ ਸੀਸ ਕੱਟ ਜਾਣ ਤੋਂ ਬਾਅਦ ਵੀ ਉਸੇ ਬਹਾਦਰੀ ਨਾਲ ਲੜਦਿਆਂ ਵੇਖ ਕੇ ਦੁਰਾਨੀਆਂ ਦੇ ਪਸੀਨੇ ਛੁੱਟ ਗਏ। ਉਹ ਤਾਂ ਰਾਤਾਂ ਨੂੰ ਵੀ ਡਰ-ਡਰ ਕੇ ਉੱਠਦੇ ਹੋਣਗੇ। ਸਿਪਾਹੀ ਪਹਿਲਾ: ਪਰ ਤੁਸੀਂ ਦੇਖਿਆ ਕਿ ਸਿੱਖਾਂ ਦੀ ਐਨੀ ਚੜ੍ਹਤ ਦੇਖ ਕੇ ਤਾਂ ਅਦੀਨਾ ਬੇਗ ਵੀ ਡਰ ਗਿਆ। ਉਸਨੇ ਜਹਾਨ ਖਾਨ ਦੇ ਹੁਕਮਾਂ ਦੀ ਅਦੂਲੀ ਕੀਤੀ ਅਤੇ ਲਾਪਤਾ ਹੋ ਗਿਆ। ਸਿਪਾਹੀ ਦੂਜਾ: ਬਈ ਉਹ ਬੰਦਾ ਬੜਾ ਤੇਜ਼ ਸੀ। ਪਤਾ ਨਹੀਂ ਤਾਂ ਉਹ ਸਿੱਖਾਂ ਤੋਂ ਡਰਦਾ ਸੀ, ਪਤਾ ਨਹੀਂ ਉਸ ਨੂੰ ਸਿੱਖਾਂ ਨਾਲ ਹਮਦਰਦੀ ਹੋ ਗਈ। ਦੇਖ ਲਓ, ਜਹਾਨ ਖਾਨ ਤੋਂ ਬਾਗੀ ਹੋ ਕੇ ਉਸਨੇ ਝੱਟ ਹੀ ਸਿੱਖਾਂ ਤੋਂ ਸਹਾਇਤਾ ਵੀ ਲੈ ਲਈ। ਸਿਪਾਹੀ ਤੀਜਾ: ਹਾਂ, ਸਿੱਖਾਂ ਦੀ ਸਹਾਇਤਾ ਨਾਲ ਹੀ ਤਾਂ ਉਸਨੇ ਜਹਾਨ ਖਾਨ ਦੀਆਂ ਫੌਜਾਂ ਦੇ ਛੱਕੇ ਛੁਡਾ ਦਿੱਤੇ। ਸਿਪਾਹੀ ਚੌਥਾ: ਅਦੀਨਾ ਬੇਗ ਨੂੰ ਫੜਨ ਲਈ ਜਹਾਨ ਬੇਗ ਨੇ ਆਪਣੀ ਫੌਜ ਸ਼ਿਵਾਲਿਕ ਦੀਆਂ ਪਹਾੜੀਆਂ ਤੱਕ ਵੀ ਭੇਜੀ, ਪਰ ਚੁਸਤ ਅਦੀਨਾ ਬੇਗ ਨੇ ਸਿੱਖਾਂ ਦੇ ਨਾਲ-ਨਾਲ ਮਰਾਠਿਆਂ ਤੋਂ ਵੀ ਸਹਾਇਤਾ ਲੈ ਲਈ। ਸਿਪਾਹੀ ਪਹਿਲਾ: ਤੁਸੀਂ ਦੇਖਿਆ ਹੀ ਆ, ਇਸ ਤਿੰਨ ਧਿਰੀ ਫੌਜ ਨੇ ਕਿਵੇਂ ਜਹਾਨ ਖਾਨ ਦੀਆਂ ਭਾਜੜਾਂ ਪਵਾ ਦਿੱਤੀਆਂ। ਸਿਪਾਹੀ ਦੂਜਾ: ਇਸ ਲੜਾਈ ਵਿੱਚ ਵੀ ਸਰਦਾਰ jassa singh Ramgarhiya ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ Sikh ਸਰਦਾਰਾਂ ਦੀ ਲਾਸਾਨੀ ਬਰਾਦਰੀ ਨੇ ਲਾਸਾਨੀ ਬਹਾਦਰੀ ਨੇ Sikh ਸਿਪਾਹੀਆਂ ਦਾ ਉਤਸ਼ਾਹ ਵਧਾਇਆ ਹੈ। ਸਿਪਾਹੀ ਤੀਜਾ: ਤਾਂ ਹੀ ਤਾਂ ਜਹਾਨ ਖਾਨ ਅੱਡੀਆਂ ਨੂੰ ਥੁੱਕ ਲਾ ਕੇ ਆਪਣੇ ਸਾਥੀ ਤੈਮੂਰ ਖਾਨ ਨਾਲ ਆਪਣੇ ਦੇਸ਼ ਨੂੰ ਭੱਜ ਗਿਆ। ਸਿਪਾਹੀ ਪਹਿਲਾ: ਲੈ, ਭੱਜਣ ਕਿੱਥੇ ਦਿੰਦੇ ਨੇ ਸਿੰਘ? ਉਹਨਾਂ ਨੇ ਲਾਹੌਰ ਤੋਂ ਛੱਤੀ ਮੀਲ ਦੂਰ ਸਰਾਂ ਕੱਚੀ ਕੋਲ ਉਸ ਨੂੰ ਘੇਰ ਕੇ ਸਾਰਾ ਕੀਮਤੀ ਸਮਾਨ ਹਥਿਆ ਹਥਿਆ ਨਹੀਂ ਲਿਆ। ਸਿਪਾਹੀ ਦੂਜਾ: ਇਹ ਸਾਡੇ ਦੇਸ਼ ਨੂੰ ਸਮਝਦੇ ਪਤਾ ਨਹੀਂ ਕੀ ਨੇ, ਹਰ ਕੋਈ ਇਸ ਨੂੰ ਲੁੱਟਣ ਲਈ ਤੁਰਿਆ ਆਉਂਦਾ ਹੈ।
ਸਿਪਾਹੀ ਤੀਜਾ, ਦਰਿਆ ਚਨਾਬ ਪਾਰ ਕਰਦਿਆਂ ਕਰਦਿਆਂ ਤਾਂ ਉਹ ਪੂਰੀ ਤਰ੍ਹਾਂ ਸਿੱਖਾਂ ਦੇ ਘੇਰੇ ਵਿੱਚ ਆ ਗਏ ਸੀ। ਹੱਸਦਿਆਂ, ਤੁਸੀਂ ਦੇਖਿਆ ਕਿ ਸਰਦਾਰ jassa singh Ramgarhiya ਤੇ ਹੋਰ Sikh ਸਰਦਾਰ ਕਿਵੇਂ ਅਫਗਾਨਾਂ ਨੂੰ ਬੰਦੀ ਬਣਾ ਕੇ ਲਿਆਏ ਸਨ? ਸਿਪਾਹੀ ਪਹਿਲਾ, ਹਾਂ, ਉਹਨਾਂ ਨੂੰ ਤਾਂ ਸਰਦਾਰਾਂ ਨੇ ਅੰਮ੍ਰਿਤਸਰ ਦਾ ਸਰੋਵਰ ਸਾਫ਼ ਕਰਨ ਲਈ ਲਾ ਛੱਡਿਆ ਸੀ। ਸਾਡੇ Sikh ਸਰਦਾਰਾਂ ਨੇ ਤਾਂ ਜਾਬਰਾਂ ਦੇ ਹੱਥੋਂ ਹਿੰਦੂ ਮੁਸਲਮ ਮੁਟਿਆਰਾਂ ਨੂੰ ਵੀ ਰਿਹਾ ਕਰਵਾਇਆ, ਜਿਨ੍ਹਾਂ ਨੂੰ ਬੰਦੀ ਬਣਾ ਕੇ ਉਹ ਅਫਗਾਨਿਸਤਾਨ ਲੈ ਜਾ ਰਹੇ ਸਨ। ਸਿਪਾਹੀ ਤੀਜਾ, ਉਹਨਾਂ ਨੂੰ ਤਾਂ Sikh ਉਹਨਾਂ ਨੂੰ ਤਾਂ Sikh ਸਰਦਾਰਾਂ ਨੇ ਪੱਲਿਓਂ ਪੈਸਾ ਖਰਚ ਦੇ ਕੇ ਉਹਨਾਂ ਦੇ ਘਰੋਂ ਘਰੀਂ ਵੀ ਪਹੁੰਚਾ ਦਿੱਤਾ। ਸਿਪਾਹੀ ਪਹਿਲਾ, ਸਭ ਕੁਝ ਠੀਕ ਹੋ ਗਿਆ ਸੀ। ਅਬਦਾਲੀ ਵੀ ਪਾਣੀਪਤ ਦੀ ਤੀਜੀ ਲੜਾਈ ਮਰਾਠਿਆਂ ਨਾਲ ਹੋਣ ਮਗਰੋਂ ਅਫਗਾਨਿਸਤਾਨ ਚਲਾ ਗਿਆ ਸੀ, ਪਰ ਜਿਹੜਾ ਸਿੱਖਾਂ ਨੇ ਉਸ ਨੂੰ ਮੁੜਦੇ ਹੋਏ ਨੂੰ ਲੁੱਟ ਲਿਆ, ਉਸ ਉੱਤੇ ਉਹ ਵਿਸ ਘੋਲਦਾ ਰਿਹਾ। ਉਸ ਨੂੰ ਲੜਾਈ ਵਿੱਚ ਜਿੱਤ ਜਾਣ ਦੀ ਇੰਨੀ ਖੁਸ਼ੀ ਨਹੀਂ ਸੀ ਜਿੰਨੀ ਕਿ ਸਿੱਖਾਂ ਵੱਲੋਂ ਲੁੱਟੇ ਜਾਣ ਦਾ ਗਮ ਸੀ। ਸਿਪਾਹੀ ਦੂਜਾ, ਤਾਂ ਹੀ ਤਾਂ ਉਸਨੇ ਮੁੜ ਫੇਰ ਭਾਰੀ ਫੌਜ ਦੇ ਕੇ ਆਪਣੇ ਜਰਨੈਲ ਨੂਰ ਉਦ ਦੀਨ ਨੂੰ ਭੇਜਿਆ ਸੀ। ਸਿਪਾਹੀ ਤੀਜਾ, ਕਹਿੰਦੇ ਬਾਰਾਂ ਹਜ਼ਾਰ ਨਿਪੁੰਨ ਅਤੇ ਸਿੱਖਿਅਤ ਸਿਪਾਹੀਆਂ ਦੀ ਫੌਜ ਸੀ ਨੂਰ ਉਦ ਦੀਨ ਕੋਲ। ਸਿਪਾਹੀ ਚੌਥਾ, ਹਾਂ, ਕਾਹਦੀ ਫੌਜ? ਜੇ ਜ਼ਬਰ ਹੀ ਕਰਨਾ ਤਾਂ ਕਾਹਦੀ ਫੌਜ? Sikh ਸਰਦਾਰਾਂ ਦੀ ਫੌਜ ਨੇ ਤਾਂ ਉਸ ਨੂੰ ਸਿਆਲਕੋਟ ਹੀ ਘੇਰ ਲਿਆ ਸੀ। ਸਿਪਾਹੀ ਦੂਜਾ ਹੱਸਦਿਆਂ, ਉਹ ਮਹਾਨ ਜਰਨੈਲ ਨੂਰ ਉਦ ਦੀਨ ਦੇਖਿਆ ਕਿਵੇਂ ਭੇਸ ਬਦਲ ਕੇ ਕੰਧਾਰ ਵੱਲ ਨੂੰ ਭੱਜ ਗਿਆ ਸੀ। ਸਿਪਾਹੀ ਤੀਜਾ, ਪਰ Sikh ਸਿਪਾਹੀਆਂ ਨੇ ਉਸ ਦੀ ਫੌਜ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਹਾਰੀ ਹੋਈ ਫੌਜ ਨੂੰ ਅਮਨ ਅਮਾਨ ਨਾਲ ਅਫਗਾਨਿਸਤਾਨ ਜਾਣ ਦਿੱਤਾ। ਸਿਪਾਹੀ ਪਹਿਲਾ, ਇਹੀ ਤਾਂ Sikh ਸਰਦਾਰਾਂ ਦੀ ਦਰਿਆਦਿਲੀ ਹੈ। ਉਂਝ ਉਹ ਲਾਹੌਰ ਦਾ ਗਵਰਨਰ ਖਵਾਜਾ ਉਬੇਦ ਵੀ ਬਹੁਤ ਅੜਿਆ। ਸਿੱਖਾਂ ਨੇ ਉਸ ਨੂੰ ਵੀ ਨੱਕ ਨਾਲ ਚਣੇ ਚਬਾ ਦਿੱਤੇ। ਸਿਪਾਹੀ ਤੀਜਾ, ਪਰ ਹੁਣ ਤਾਂ ਲਾਹੌਰ ਉੱਤੇ ਸਿੱਖਾਂ ਦਾ ਕਬਜ਼ਾ ਹੈ। jassa singh ਆਹਲੂਵਾਲੀਆ ਦੇ ਨਾਮ ਦਾ ਸਿੱਕਾ ਚੱਲਦਾ ਹੈ। ਸਿਪਾਹੀ ਪਹਿਲਾ, ਨਹੀਂ, ਉਹ ਸਿੱਕਾ ਤਾਂ ਵਾਪਸ ਲੈ ਲਿਆ ਗਿਆ ਹੈ। Sikh ਸਰਦਾਰਾਂ ਨੇ ਮਹਿਸੂਸ ਕਰ ਲਿਆ ਹੈ ਕਿ ਸਿੱਕਾ ਤਾਂ ਗੁਰੂਆਂ ਦੇ ਨਾਮ ਦਾ ਹੀ ਚੱਲਣਾ ਚਾਹੀਦਾ ਹੈ। ਸਿਪਾਹੀ ਦੂਜਾ, ਹਾਂ, ਇਹੀ ਠੀਕ ਹੈ। ਆਹਲੂਵਾਲੀਆ ਸਰਦਾਰ ਭਾਵੇਂ ਸਾਰੇ Sikh ਸਰਦਾਰਾਂ ਦੀ ਅਗਵਾਈ ਕਰਦਾ ਹੈ, ਪਰ ਸਿੱਕਾ ਤਾਂ ਗੁਰੂ ਦੇ ਨਾਮ ਦਾ ਹੀ ਚੱਲਣਾ ਚਾਹੀਦਾ ਹੈ। ਬਾਹਰੋਂ ਕੁਝ ਭਗਦੜ ਦੀ ਆਵਾਜ਼ ਆਉਂਦੀ ਹੈ ਅਤੇ ਇੱਕ Sikh Sikh ਸਿਪਾਹੀ ਚੌਥਾ ਅੰਦਰ ਦਾਖਲ ਹੁੰਦਾ ਹੈ। ਸਿਪਾਹੀ ਚੌਥਾ, ਉਹ ਭਾਈ, ਤੁਸੀਂ ਇੱਥੇ ਖੜ੍ਹੇ ਹੋ? ਛੇਤੀ ਚਲੋ, ਤੁਹਾਨੂੰ ਸਰਦਾਰ ਸਾਹਿਬ ਬੁਲਾ ਰਹੇ ਨੇ। ਕਹਿੰਦੇ ਨੇ ਕਿ ਫੇਰ ਤੋਂ ਅਬਦਾਲੀ ਪੰਜਾਬ ਵੱਲ ਨੂੰ ਧਾ ਰਿਹਾ ਹੈ। ਸਿਪਾਹੀ ਪਹਿਲਾ, ਉਫ, ਫੇਰ ਅਬਦਾਲੀ! ਪਤਾ ਨਹੀਂ ਇਹ ਪੰਜਾਬ ਉੱਤੇ ਕਿੰਨੇ ਕੁ ਵਾਰ ਹਮਲੇ ਕਰੇਗਾ। ਨਾਲੇ ਹਰ ਵਾਰ ਇਹ ਦੰਦ ਖੱਟੇ ਕਰਵਾ ਕੇ ਭੱਜਦਾ ਰਿਹਾ ਹੈ। ਸਿਪਾਹੀ ਦੂਜਾ, ਪਿਛਲੀ ਵਾਰ ਤਾਂ ਮੁਗਲਾਨੀ ਬੇਗਮ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਆਪ ਸੱਦਾ ਦਿੱਤਾ ਸੀ, ਇਸ ਵਾਰ ਕੀ ਗੱਲ ਹੋ ਗਈ? ਸਿਪਾਹੀ ਚੌਥਾ, ਇਸ ਵਾਰ ਵੀ ਕੁਝ ਇਹੀ ਅਜਿਹੀ ਹੀ ਗੱਲ ਹੋਈ ਹੈ। ਜੰਡਿਆਲੇ ਦਾ ਮਹੰਤ ਆਕਿਲ ਦਾਸ ਅਬਦਾਲੀ ਦਾ ਸੂਹੀਆ ਸੀ। ਸਿੱਖਾਂ ਨੇ ਉਸ ਨੂੰ ਘੇਰਾ ਪਾ ਕੇ ਲੁੱਟ ਲਿਆ ਸੀ। ਉਸ ਨੇ ਘਬਰਾ ਕੇ ਅਬਦਾਲੀ ਨੂੰ ਸਹਾਇਤਾ ਲਈ ਅਤੇ ਪੰਜਾਬ ਉੱਤੇ ਹਮਲਾ ਕਰਨ ਲਈ ਬੁਲਾ ਲਿਆ। ਸਿਪਾਹੀ ਪਹਿਲਾ, ਵਾਹ ਓਏ ਬੇਅਕਲਿਆ। ਸਿਪਾਹੀ ਚੌਥਾ, ਸਿੰਘ ਜੀ ਐਸ ਵਾਰੀ ਤਾਂ ਦੱਸਦੇ ਨੇ ਕਿ ਅਬਦਾਲੀ ਦੀ ਫੌਜ ਡੇਢ ਲੱਖ ਦੇ ਨੇੜੇ ਹੈ। ਹੋਰ ਸੁਣੋ, ਉਹ ਸਵੇਰੇ ਹੀ ਛੱਤੀ ਘੰਟਿਆਂ ਵਿੱਚ ਇੱਕ ਸੌ ਪੰਜਾਹ ਮੀਲ ਦਾ ਸਫ਼ਰ ਤੈਅ ਕਰਕੇ ਮਲੇਰਕੋਟਲੇ ਪੁੱਜ ਗਏ। ਸਿਪਾਹੀ ਪਹਿਲਾ, ਸਿੰਘ ਕਿੱਥੇ ਨੇ ਫਿਰ ਇਸ ਵੇਲੇ? ਸਿਪਾਹੀ ਚੌਥਾ, ਸਰਦਾਰ jassa singh Ramgarhiya ਤੇ ਹੋਰ Sikh ਸਰਦਾਰ ਇਸ ਵੇਲੇ ਮਲੇਰਕੋਟਲੇ ਤੋਂ ਚਾਰ ਮੀਲ ਦੂਰ ਪਿੰਡ ਕੁੱਪਰ ਰਹੀੜੇ ਵਿਖੇ ਹਨ। ਸਰਹੰਦ ਦੇ ਗਵਰਨਰ ਨੇ ਤਾਂ ਸਿੱਖਾਂ ਨਾਲ ਝੜਪ ਵੀ ਲੈ ਲਈ ਹੈ। ਸਿਪਾਹੀ ਪਹਿਲਾ, ਅੱਛਾ, ਚਲੋ ਸਿੰਘ ਜੀ ਆਪਾਂ ਵੀ ਚੱਲਦੇ ਹਾਂ, ਸਰਦਾਰ ਸਾਹਿਬ ਤਾਂ ਸਾਨੂੰ ਉਡੀਕਦੇ ਹੋਣਗੇ। ਸਿਪਾਹੀ ਚੌਥਾ, ਹਾਂ ਹਾਂ ਚੱਲਣਾ ਚਾਹੀਦਾ, ਉੱਥੇ ਪੰਜਾਹ ਹਜ਼ਾਰ ਦੇ ਕਰੀਬ Sikh ਸੰਗਤ ਇਕੱਤਰ ਹੋਈ ਹੈ। ਸਿਪਾਹੀ ਪਹਿਲਾ, ਐਤਕੀ ਵੀ ਭੱਜ ਜਾਏਗਾ ਅਬਦਾਲੀ। ਉਹ ਸਾਰੇ ਚਲੇ ਜਾਂਦੇ ਹਨ। ਵਕਫਾ। ਸਟੇਜ ਪਿੱਛੋਂ ਚੀਕ ਪੁਕਾਰ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ। ਗੋਲੀਆਂ ਕਿਰਪਾਨਾਂ ਚੱਲਣ ਦੀ ਆਵਾਜ਼ ਆਉਂਦੀ ਹੈ। ਸਟੇਜ 'ਤੇ ਹਨੇਰਾ ਪਸਰ ਜਾਂਦਾ ਹੈ। ਆਵਾਜ਼ਾਂ ਘੱਟ ਹੋਣ 'ਤੇ ਸਟੇਜ ਉੱਤੇ ਮੁੜ ਰੋਸ਼ਨੀ ਹੁੰਦੀ ਹੈ। ਸਿਪਾਹੀ ਦੂਜਾ ਜ਼ਖਮੀ ਹੋਏ ਇੱਕ ਸਿੰਘ ਨੂੰ ਸੰਭਾਲ ਕੇ ਨਾਲ ਲੈ ਆਉਂਦਾ ਹੈ। ਤੁਸੀਂ ਇੱਥੇ ਬੈਠੋ ਸਿੰਘ ਜੀ, ਮੈਂ ਪਾਣੀ ਲਿਆਉਂਦਾ ਹਾਂ। ਉਸ ਦੇ ਮੂੰਹ ਨੂੰ ਪਾਣੀ ਦੀ ਗੜਵੀ ਲਗਾਉਂਦਾ ਹੈ। ਸਿਪਾਹੀ ਪਹਿਲਾ, ਹਾਏ ਹਾਏ ਮੇਰੀ ਜਾਨ। ਸਿਪਾਹੀ ਦੂਜਾ, ਹੌਸਲਾ ਰੱਖੋ ਸਿੰਘ ਸਾਹਿਬ, ਹੌਸਲਾ, ਬਸ ਜੰਗਲ ਨੇੜੇ ਹੀ ਹੈ। ਪਿੰਡਾਂ ਸ਼ਹਿਰਾਂ ਵਿੱਚ ਤਾਂ ਅਬਦਾਲੀ ਨੇ ਸਾਰਾ ਕੁਝ ਤਬਾਹ ਕਰ ਦਿੱਤਾ ਹੈ, ਕੋਈ ਅੰਨ ਦਾ ਦਾਣਾ ਨਹੀਂ ਵੀ ਨਹੀਂ ਹੈ ਖਾਣ ਵਾਸਤੇ। ਸਿਪਾਹੀ ਪਹਿਲਾ ਰੋਂਦਾ ਹੋਇਆ, ਉਸਨੇ ਤਾਂ ਮੁੜ ਫੇਰ ਅੰਮ੍ਰਿਤਸਰ ਨੂੰ ਉਜਾੜ ਧਰਿਆ ਹੈ। ਸਿਪਾਹੀ ਦੂਜਾ, ਕੋਈ ਨਾ ਸਿੰਘ ਜੀ, ਹੌਸਲਾ ਰੱਖੋ, ਸਿੰਘ ਮੁੜ ਇਕੱਤਰ ਹੋ ਕੇ ਜ਼ਾਲਮ ਤੋਂ ਜ਼ਰੂਰ ਬਦਲਾ ਲੈਣਗੇ। ਜਿਵੇਂ ਪਹਿਲਾਂ ਜਹਾਨ ਖਾਨ ਫਿਰ ਨੂਰੁੱਦੀਨ ਨੂੰ ਭਜਾਇਆ ਹੈ, ਇਵੇਂ ਹੀ ਅਬਦਾਲੀ ਵੀ ਭੱਜੇਗਾ। ਉਹ ਵੀਹ ਪੱਚੀ ਹਜ਼ਾਰ ਸਿੱਖਾਂ ਨੂੰ ਮਾਰ ਕੇ ਕੀ ਸਮਝਦਾ ਕਿ Sikh ਖਤਮ ਹੋ ਗਏ? ਨਹੀਂ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਕਦੇ ਖਤਮ ਨਹੀਂ ਹੋ ਸਕਦੀ। ਉਹ ਨਹੀਂ ਜਾਣਦਾ ਕਿ ਜਬੇ ਬਾਣ ਲਾਗੇ ਤਬੇ ਰੋਸ ਜਾਗੇ। ਸਿਪਾਹੀ ਪਹਿਲਾ, ਹਾਂ ਹਾਂ, Sikh ਜ਼ਰੂਰ ਬਦਲਾ ਲੈਣਗੇ। ਅਬਦਾਲੀ ਤਾਂ ਲਓ ਭੱਜਿਆ ਹੀ ਭੱਜਿਆ। ਅਸੀਂ ਮੁਕਾਬਲਾ ਤਾਂ ਪੂਰੇ ਜ਼ੋਰ-ਸ਼ੋਰ ਅਤੇ ਕੁਰਬਾਨੀ ਦੇ ਜਜ਼ਬੇ ਨਾਲ ਕੀਤਾ ਸੀ, ਪਰ ਜੋ ਪਰਮਾਤਮਾ ਦਾ ਹੁਕਮ। ਸਾਡੇ ਤੀਰ ਤਲਵਾਰ ਤਾਂ ਅਜੇ ਵੀ ਅਬਦਾਲੀ ਦੀਆਂ ਤੋਪਾਂ ਅਤੇ ਗੋਲੀਆਂ ਨਾਲੋਂ ਪੱਕੇ ਹਨ।